ਹਾਲ ਬਈ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਅੱਜ ਫਿਰ ਭਾਂਡੇ ਟੀਂਡੇ ਜੇ ਖਿਲਾਰੀ ਬੈਠੀ ਆ।
ਅੱਜ ਮੈਂ ਹਜੇ ਗਈ ਨਹੀਂ ਕੰਮ ਤੇ, ਮੈਂ ਜਾਊਂਗੀ ਦਸ ਵਜੇ, ਉਹ ਮੰਦਰ ਗਏ ਹੋਏ ਆ, ਤਾਂ ਕਰਕੇ ਲੇਟ ਜਾਊਂਗੀ।
ਅੱਛਾ ਅੱਛਾ ਅੱਛਾ, ਠੀਕ ਹੈ।
ਹੂੰ,
ਤੇ ਰੋਟੀ ਫਿਰ ਲਾ ਕੇ ਜਾਵੇਂਗੀ ਅੱਜ?
ਰੋਟੀ ਲਾ ਕੇ ਜਾਊਂਗੀ।
ਅੱਜ ਕੱਦੂ ਕੁੱਦੂ ਜੇ ਵਾਲੇ ਰੱਖੀ ਬੈਠੀ ਆ,
ਕੱਦੂ ਉਹਨਾਂ ਨੇ ਫੜਾਏ ਸੀ ਜ਼ਿਮੀਂਦਾਰਾਂ ਨੇ, ਉਹਨਾਂ ਨੇ ਬਾਣੀਆਂ ਨੇ।
ਬਾਹਲੀ ਤਕੜੀ ਸ਼ੌਕੀਨ ਆ ਕੱਦੂਆਂ ਦੀ, ਹੈ ਨਾ?
ਗਰੀਬ ਦੇ ਤਾਂ ਨਾ ਇਹੀ ਹੁਣ ਵਧੀਆ ਲੱਗਦੇ ਆ ਕੱਦੂ ਗਰੀਬਾਂ ਨੂੰ।
ਅੱਛਾ, ਗਰੀਬਾਂ ਨੂੰ ਕੱਦੂ ਵਧੀਆ ਲੱਗਦੇ ਆ, ਗੱਲ ਵੀ ਸਹੀ ਆ।
ਹੂੰ, ਸਹੀ ਗੱਲ ਆ। ਹੁਣ ਮਹਿੰਗੇ ਮਹਿੰਗੇ ਹੁਣ ਚੌਲ ਕਿੱਥੋਂ ਖਾ ਲਾਂਗੇ ਜਾਂ ਅਸੀਂ ਉਹ ਕਿੱਥੋਂ ਖਾ ਲਾਂਗੇ?
ਹੂੰ,
ਅਸੀਂ ਤਾਂ ਕੱਦੂ ਖਾਣਾ ਨਹੀਂ ਗਰੀਬ।
ਹਾਂ, ਸਸਤੇ ਆ।
ਹੂੰ,
ਲੈ ਦਸ ਰੁਪਈਆਂ ਦੇ ਕੱਦੂ ਨਾਲ ਸਰ ਜਾਂਦਾ, ਹਨਾ?
ਹੋਰ।
ਊਂ ਵੀ ਠੰਡੇ ਆ, ਇਹ ਗੱਲ ਤਾਂ ਮੰਨ ਲਾ, ਹਨਾ?
ਹਾਂ, ਬਸ ਆ ਮਿਰਚਾਂ ਮੁਰਚਾਂ ਤੜਕ ਲਾਂਗੇ ਬਸ।
ਠੰਡੇ ਆ। ਮਿਰਚਾਂ ਤੜਕ ਲੈਣੀ ਆ ਭਰ ਕੇ, ਹੈਂ?
ਹੂੰ,
ਠੀਕ ਹੈ। ਆ ਤੇਰੇ ਕਤੂਰੇ ਅੱਜ?
ਬਸ ਐਂ ਟਾਈਮ ਪਾਸ ਹੋ ਜਾਊਗਾ। ਹਾਂ, ਬੈਠੀ, ਇੱਕ ਬਾਹਰ ਗਿਆ ਵਾ।
ਅੱਛਾ, ਬੜਾ।
ਬੁੜਾ ਵਿਚਾਰਾ ਗਿਆ ਪਤਾ ਨੀ ਬਾਹਰ ਨੂੰ।
ਵੀਡੀਓ ਨੂੰ ਲਾਇਕ, ਸ਼ੇਅਰ, ਸਬਸਕ੍ਰਾਈਬ ਕਰਿਆ ਕਰੋ ਬਾਈ ਯਾਰ। ਗਰੀਬਣੀ ਦੀ ਵੀਡੀਓ ਨੂੰ ਲਾਇਕ, ਸ਼ੇਅਰ, ਸਬਸਕ੍ਰਾਈਬ ਕਰਿਆ ਕਰੋ। ਹੱਥ ਬੰਨ੍ਹ ਕੇ ਬੇਨਤੀ ਹੈ ਮੇਰੀ ਬਾਈ ਬਣ ਕੇ ਯਾਰ, ਕਰੋ ਵੀਡੀਓ ਨੂੰ ਲਾਇਕ ਤੇ ਸ਼ੇਅਰ ਤੇ ਸਬਸਕ੍ਰਾਈਬ ਭਰਾਵੋ। ਕੱਦੂ ਤਿੰਨ ਰੱਖੀ ਬੈਠੀ ਆ, ਹੱਥ ਨੇ ਬਣਾਵੇਂਗੀ ਇੱਕ, ਹੈਂ?
ਹੋਰ ਬਸ।
ਇੱਕ ਹੁਣ ਬਣਾ ਲੇਂਗੀ, ਇੱਕ ਹੱਥ ਨੇ ਬਣਾ ਲੇਂਗੀ।
ਹੂੰ,
ਤੇ ਆਹ ਦੋ ਵੱਡਾ ਇੱਕ ਪੱਕਾ ਤਾਂ ਨਹੀਂ, ਕੱਚੇ ਆ ਕੱਦੂ ਤਾਂ।
ਨਾ ਕੱਚੇ ਨੇ।
ਹਾਂ, ਤੈਨੂੰ ਫੜਾ ਦਿੰਦੇ ਆ ਸਬਜ਼ੀ ਸੁਬਜੀ, ਉਹ ਲੈ ਆਉਣੀ ਆ ਫਿਰ ਉਹਨਾਂ ਦੇ ਬਾਣੀਆਂ ਦੇ।
ਹੂੰ
ਬਾਣੀਏ ਫਿਰ ਤਾਂ ਵਧੀਆ ਯਾਰ, ਸਬਜ਼ੀ ਸੁਬਜੀ ਫੜਾ ਦਿੰਦੇ ਆ ਨਾ। ਚੁੱਲ੍ਹੇ ਤੇ ਬਣਾਵੇਂਗੀ?
ਹੂੰ,
ਉਹ ਦੇਖੋ ਭਰਾਵਾ, ਦੁਪਹਿਰਾ ਹੋ ਰਿਹਾ ਬਾਈ, ਧੁੱਪ ਤਾਂ ਤੁਹਾਨੂੰ ਦਿਖੀ ਜਾਂਦੀ ਆ ਬਾਈ। ਚੁੱਲ੍ਹਾ ਲੱਕੜਾਂ ਲੁੱਕੜਾਂ ਫਿਰ
ਲੱਕੜਾਂ ਲਿਆਉਣੀਆਂ।
ਨਾਲੀ ਤੋਂ ਲੈ ਆਉਣੀ ਆ?
ਹੂੰ,
ਅੱਛਾ, ਨਾਲੀ ਤੋਂ ਲਿਆਉਣੀ ਆ ਲੱਕੜਾਂ।
ਤੇ ਹੋਰ
ਫਿਰ ਵਿੱਚ ਦੀ ਟਾਈਮ ਲੱਕੜਾਂ ਨੂੰ ਵੀ ਕੱਢਦੀ ਹੋਵੇਂਗੀ ਨਾ?
ਹੋਰ ਵਗ ਜਾਂਦੀਆਂ ਇਕੱਠੀਆਂ ਹੋ ਕੇ।
ਹੂੰ ਹੂੰ ਹਜੇ ਪੁਰਾਣਾ ਰਿਵਾਜ ਤੁਹਾਡੇ ਕੋਲੇ ਹੈਗਾ ਹਨਾ?
ਹੂੰ,
ਨਹੀਂ, ਹੁਣ ਤਾਂ ਤਕਰੀਬਨ ਕੋਈ ਜਾਂਦਾ ਨਹੀਂ ਲੱਕੜਾਂ ਲੁੱਕੜਾਂ ਨੂੰ ਬੁੜੀਆਂ।
ਵਗ ਜਾਂਦੀਆਂ ਸਾਡੇ ਤਾਂ।
ਅੱਛਾ, ਤੁਹਾਡੇ ਫਿਰ ਇੱਥੇ ਪੁਰਾਣਾ ਰਿਵਾਜ ਹੈਗਾ ਗਾ ਸਰਦੂਲਗੜ੍ਹ ਤੇ ਜਾਂਦੀਆਂ ਨਾਲੀ ਦਾ ਕਰਕੇ ਆ ਹਨਾ?
ਹੂੰ ਹੂੰ
ਨਾਲੀ ਆ ਨਾ ਤੁਹਾਡੇ ਵਾਲੀ, ਨਹਿਰਾਂ ਨੂਰਾਂ ਤੇ ਤਾਂ ਰੋਕਦੇ ਆ ਦਰੋਗੇ, ਨਾਲੀ ਤੇ ਕੋਈ ਰੋਕਦਾ ਨਹੀਂ।
ਹੂੰ,
ਪਹਾੜੀ ਪੂੜੀ ਕਿੱਕਰਾਂ ਬਹੁਤ ਆ ਹਨਾ ਇੱਥੇ, ਜੰਗਲੀ ਪਿਆ ਗਾ ਤੁਹਾਡੇ।
ਹਾਂ,
ਵੀਡੀਓ ਨੂੰ ਕਰੋ ਲਾਇਕ ਬਾਈ ਯਾਰ, ਸ਼ੇਅਰ, ਸਬਸਕ੍ਰਾਈਬ, ਸ਼ੇਅਰ ਕਰੋ ਗਰੀਬਣੀ ਦੀ ਵੀਡੀਓ ਨੂੰ। ਦੇਖੋ ਹੁਣ ਬਣਾਊਗੀ ਰਾਜੂ ਰੋਟੀ ਤੇ ਨਾਲੇ ਤੜਕ ਰਹੀ ਹੈ ਮਿਰਚਾਂ, ਨਾਲੇ ਕੱਦੂਆਂ 'ਚ ਹਰੀਆਂ ਮਿਰਚਾਂ ਹੈ।
ਹੋਰ।
ਅੱਛਾ ਜੀ,
ਹਰੀ ਮਿਰਚ ਚੰਗੀ ਆ,
ਹਾਂ, ਇਹ ਚੰਗੀ ਹੈ ਨਿਗਾਹ ਖਾਤਰ।
ਨਿਗਾਹ ਖਾਤਰ ਵੀ, ਸਿਹਤ ਲਈ ਚੰਗੀ ਆ,
ਹਾਂ, ਹਰੀਆਂ ਮਿਰਚਾਂ।
ਖਾਣੀ ਚਾਹੀਦੀ ਆ ਹਰੀ ਮਿਰਚ।
ਹੂੰ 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 ਅੱਛਾ ਜੀ, ਹਰੀਆਂ ਮਿਰਚਾਂ ਕੌੜੀਆਂ ਨਹੀਂ ਹੈਗੀਆਂ ਇਹ ਮੈਨੂੰ ਲੱਗਦਾ ਦੂਜੀਆਂ ਨਾ।
ਹੂੰ, ਖਾਣੀ ਚਾਹੀਦੀ ਮਿਰਚ।
ਹੂੰ, ਬਾਈਆਂ ਨੂੰ ਤੂੰ ਕੀ ਕਹਿਣਾ ਚਾਹਣੀ ਆ?
ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਵੀ ਮੇਰੀ ਵੀਡੀਓ ਲਾਇਕ ਸਬਸਕ੍ਰਾਈਬ ਕਰਿਆ ਕਰੋ ਭਰਾ ਬਣ ਕੇ, ਹੱਥ ਬੰਨ੍ਹ ਕੇ ਬੇਨਤੀ ਹੈ ਮੇਰੀ।
ਠੀਕ।
ਠੀਕ ਹੈ। ਲੈ ਬਾਈ ਯਾਰ, ਕਰੋ ਵੀਡੀਓ ਨੂੰ ਲਾਇਕ, ਸ਼ੇਅਰ, ਸਬਸਕ੍ਰਾਈਬ। ਹੱਥ ਬੰਨ੍ਹ ਕੇ ਬੇਨਤੀ ਹੈ ਵਿਚਾਰੀ ਦੀ, ਗਰੀਬਣੀ ਦੀ। ਤੇ ਇਹਦੇ ਕੁੱਤੇ ਦਿਖਾਉਣਾ ਤੁਹਾਨੂੰ। ਇਹਦੇ ਕੁੱਤੇ ਬੈਠੇ ਆ ਬਾਹਰ, ਇੱਕ ਕੁੱਤਾ ਤਾਂ ਇਹਦਾ ਬਾਹਰ ਹੀ ਰਹਿਣ ਲੱਗ ਗਿਆ ਹੁਣ। ਕਾਲੀ ਬੈਠੀ ਆ, ਹੋ ਬੈਠੀ ਕਾਲੀ, ਕਾਲੀ ਹੋ ਬੈਠੀ, ਦੇਖ ਉਰੇ ਆ। ਮੈਂ
ਆਇਆ ਕਰੀ।
ਆ ਜਾ। ਹੋ ਬੈਠੀ ਆ ਕਾਲੀ ਇਹਦੀ, ਦਿਖਾ ਕੇ ਲਿਆਵਾਂ ਤੁਹਾਨੂੰ। ਉਹ ਪੁੱਛਾਂ ਮਾਰੀ ਜਾਂਦੀ, ਉਹ ਬੈਠੀ ਆ। ਉੱਠ, ਗਰਮੀ ਵਾਲੀ ਮੰਨਦੀ ਆ ਤੇ ਆਉਂਦੀ ਨਹੀਂ ਹੁਣ ਕੋਲੇ। ਤੇ ਇਹਦੇ ਚ ਆ ਬਿੱਲੀ ਦੇ ਬਲੂੰਗੜੇ ਦੇ ਕਹਿ ਦੋਗੇ ਰੋਜ਼ ਹੀ ਦਿਖਾਉਣਾ ਬਾਈ, ਦਿਖਾਉਣਾ ਯਾਰ, ਪਾਲਦੀ ਹੈ ਵਿਚਾਰੀ ਇਹਦੇ। ਪੁਸ਼ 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 ਪੁਸ਼। ਇਹਦੇ ਚ ਆ ਬਿੱਲੀ ਦੇ ਬਲੂੰਗੜੇ। ਲੈ ਦੇਖੋ ਬਾਈ, ਚੁੱਲ੍ਹਾ ਆ ਗਈ ਕਾਲੀ ਇਹਦੀ, ਲਿੱਸੀ ਜਿਹੀ ਵਾਲੀ ਕਰ ਰੱਖੀ ਹੈ।
ਇਹ ਨਾ ਹੁਣ ਗਰਮੀ ਕਰਕੇ ਹੋ ਰਹੇ ਨੇ,
ਆ ਜਾ। ਆ ਆ ਗਈ ਭਰਾਵੋ ਕਾਲੀ।
ਗਰਮੀ ਵੱਧ ਪੈਂਦੀ ਹੈ ਤਾਂ ਕਰਕੇ ਹੋ ਰਹੇ।
ਇਹਦਾ ਇੱਕ ਕੁੱਤਾ ਬਾਹਰ ਹੀ ਰਹਿੰਦਾ, ਉਹ ਤਾਂ ਬਾਹਰ ਹੀ ਰਹਿਣ ਲੱਗ ਗਿਆ ਹੁਣ, ਘਰੇ ਘੱਟ ਹੀ ਵੜਦਾ ਹਨਾ।
ਹੋਰ ਉਹ ਤਾਂ ਬਾਹਰ ਹੀ ਰਹੀ।
ਇਹ ਤਾਂ ਹੁਣ ਆਹ ਰਹਿੰਦੀ ਹੈ ਤੇਰੇ ਕੋਲੇ। ਇੱਕ ਚਿੱਟੀ ਜਿਹੀ ਕੋਈ ਲੈ ਗਿਆ, ਇਹਦੇ ਕੋਲੇ ਤਿੰਨ ਸੀ ਕਤੂਰੇ ਤਾਂ ਬਾਈ। ਤੇ ਬਿੱਲੀ ਦੇ ਬਲੂੰਗੜੇ ਪਾਲ ਰੱਖੇ ਆ, ਬਿੱਲੀ ਪਾਲ ਰੱਖੀ ਆ, ਸ਼ੌਕੀਨ ਤਾਂ ਬਾਹਲੇ ਕਾਸੇ ਦੀ ਆ। ਲੈ ਮਿਰਚਾਂ ਭਰ ਕੇ ਬਣਾਊਗੀ, ਦੇਖੋ ਵੀਰੇ।
ਹਾਂ, ਮਿਰਚਾਂ ਭਰ ਕੇ ਵਿੱਚ ਮਸਾਲਾ ਭਰ ਲਾਂਗੇ।
ਦਿਖਾਉਣਾ ਤੁਹਾਨੂੰ। ਹਾਂ, ਭਰ ਕੇ ਬਣਾਉਂਦੀ ਆ, ਮਸਾਲਾ ਭਰ ਕੇ ਵਧੀਆ ਲੱਗਦੀਆਂ ਫਿਰ ਹਨਾ।
ਹਾਂ।
ਠੀਕ ਆ ਬਾਈ, ਕਰੋ ਮਦਦ ਯਾਰ, ਲਾਇਕ ਵੀਡੀਓ ਨੂੰ, ਸ਼ੇਅਰ, ਸਬਸਕ੍ਰਾਈਬ। ਧੰਨਵਾਦ ਬਾਈ, thank you.